ਤੋਰ ਦੇਵੇਗਾ। ਹਾਲੇਲੂਇਆ। ਅੱਜ ਬੜੇ ਲੋਕੀ ਕ੍ਰਿਸਚੀਅਨ ਨੇ, ਯਾਰ ਆਹ ਕੰਮ ਨਹੀਂ ਜਾਣ ਡਿਆ, 20 ਸਾਲ ਹੋ ਗਏ ਨੇ। ਫਿਰ ਜਦ ਚੋਰੀ ਛਿਪੇ ਪੈਗ ਲਾਉਣਾ ਵੀ ਨਹੀਂ ਨਾ ਜਾਣ ਡਿਆ, ਫਿਰ ਪ੍ਰਭੂ ਕੀ ਕਰੇ? ਅਗਰ ਥਾਲੀ ਦੇ ਵਿੱਚ ਛੇਕ ਹੈ, ਜਿਹੜੀ ਗ੍ਰੇਸ ਚਰਚ ਵਿੱਚ ਰਿਸੀਵ ਕੀਤੀ, ਨਹੀਂ ਨਹੀਂ, ਮੈਂ ਮਾੜੀ ਮੋਟੀ ਲਾਉਣਾ ਵਾ, ਵਿਆਹ ਸ਼ਾਦੀ ਥੋੜ੍ਹੀ ਬਹੁਤੀ ਲਾ ਲੈਣਾ, ਫੰਕਸ਼ਨ ਵਗੈਰਾ ਤੇ ਨਾ ਇੱਕ ਅੱਧਾ ਪੈਗ ਲਾ ਲੈਣਾ। ਇਹੋ ਜਿਹੇ ਬੰਦੇ ਵੀ ਹੈਗੇ ਆ। ਹੈ ਕੌਣ ਨੇ? ਕ੍ਰਿਸਚਨ। ਮੈਂ ਨਾ ਫੰਕਸ਼ਨ ਤੇ ਪੈਗ ਲਾਉਣੀ, ਲਾਉਣੀ ਵਾਲੀਆਂ ਵੀ ਹੈਗੀਆਂ ਜੇ, ਮਜ਼ਾਕ ਨਹੀਂ ਕਰਨ ਡਿਆ। ਇਹ ਨਾ ਕੋਈ ਫਿਰ ਲਾਉਂਦੇ ਹੀ ਆ, ਤੁਸੀਂ ਜਗ੍ਹਾ ਤੋਂ ਬਾਹਰ ਨਹੀਂ ਨਿਕਲੇ। ਹਾਲੇਲੂਇਆ। ਹੈ ਕੌਣ ਨੇ? ਪ੍ਰਭੂ ਨੂੰ ਜਾਣਨ ਵਾਲੇ। ਇਹ ਕੀ ਹੈ? ਪਰਮੇਸ਼ਵਰ ਦਾ ਪ੍ਰੋਪਰ ਹੁਕਮ ਕੀ ਹੈ? ਨਹੀਂ ਕੀ ਹੈ? ਮੰਨਦੇ। ਹਾਲੇਲੂਇਆ। ਕਿਉਂਕਿ ਲੋਕੀ ਇਹ ਦੱਸ ਦਿੰਦੇ ਆ ਕਿ ਮੈਂ ਚਰਚ ਜਾਂਦਾ ਵਾਂ, ਤੁਸੀਂ ਕਹਿੰਦੇ ਲੈ ਪ੍ਰਭੂ ਨੇ ਕੰਮ ਨਹੀਂ ਕੀਤਾ। ਲੋਕੀ ਦੱਸਦੇ ਨੇ ਕਿ ਮੈਂ ਚਰਚ ਜਾਂਦਾ ਵਾਂ, ਪਰ ਇਹ ਨਹੀਂ ਦੱਸਦੇ ਕਿ ਮੈਂ ਨਾਲ ਚੋਰੀ ਵੀ ਕਰਦਾ ਵਾਂ, ਨਾਲ ਮੈਂ ਪੈਗ ਵੀ ਲੈਂਦਾ ਵਾਂ, ਮੋਬਾਈਲ ਦੇ ਉੱਤੇ ਗੰਦਾ ਵੇਖਦਾ ਵੀ ਆ ਚੋਰੀ ਛਿਪੇ। ਫਿਰ ਕੀ ਹੈ? ਫਿਰ ਇਹ ਚੀਜ਼ਾਂ ਨਹੀਂ ਦੱਸਦੇ, ਜਿਹੜੇ ਅੰਦਰ ਅੰਦਰ ਖਾਤੇ ਪਾਪ ਹੋਣੇ ਨਾ, ਉਹ ਨਹੀਂ ਦੱਸਣਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਪ੍ਰਭੂ ਦੇ ਨਜ਼ਰਾਂ ਕੀ ਹੈ? ਹਰ ਜਗ੍ਹਾ ਉੱਤੇ ਲੱਗੀਆਂ ਰਹਿੰਦੀਆਂ ਨੇ। ਜਿਹਨੇ ਬਲੈਸ ਕਰਨਾ, ਜਿਹਨੇ ਆਸ਼ੀਸ਼ ਦੇਣੀ ਆ, ਉਹਨੇ ਸਾਨੂੰ ਗਲਤ ਕਰਦਿਆਂ ਦੇਖ ਲਿਆ ਵਾ, ਫਿਰ ਸਾਡਾ ਕੀ ਹੈ? ਮਸੀਹੀਅਤ ਫਜ਼ੂਲ ਹੋ ਜਾਏਗੀ। ਹਾਲੇਲੂਇਆ। ਇਸ ਕਾਰਨ ਮੇਰੇ ਭੈਣੋ ਭਾਈਓ, ਮੈਂ ਪ੍ਰਭੂ 'ਚ ਚੱਲਣਾ ਹੈ, ਕਿਉਂਕਿ ਫੇਰ ਹੀ ਮਜ਼ਾ, ਕੋਈ ਰਿਜ਼ਲਟ ਆਈਦਾ। ਫਿਰ ਤੁਹਾਡੀ ਟੈਸਟਮਨੀ ਹੋਵੇ, ਕੋਈ ਗਵਾਹੀ ਹੋਵੇ, ਫੇਰ ਹੀ ਫਾਇਦਾ ਨਾ। ਅਗਰ ਤੁਸੀਂ ਪੂਰਾ ਪਵਿੱਤਰਤਾ 'ਚ ਚੱਲੋਗੇ, ਫਿਰ ਯਿਸੂ ਮਸੀਹ ਨੂੰ ਕੰਮ ਕਰਨ ਦਾ ਮੌਕਾ ਦਿਓ ਆਪਣੀ ਜ਼ਿੰਦਗੀ ਦੇ ਵਿੱਚ। ਮੌਕਾ ਅਸੀਂ ਖੁਦ ਦਿੰਦੇ ਨਹੀਂ ਆ, ਖੁਦ ਹੱਥ ਛੁਡਵਾ ਲੈਂਦੇ ਉਹਦੇ ਕੋਲੋਂ। ਹਾਲੇਲੂਇਆ। ਇਸ ਕਾਰਨ ਮੇਰੇ ਭੈਣੋ ਔਰ ਭਾਈਓ, ਹਰ ਹੁਕਮ ਕੀ ਹੈ? ਪਰਮੇਸ਼ਵਰ ਦਾ ਮੰਨਣਾ ਹੈ। ਹਰ ਹੁਕਮ ਕੀ ਹੈ? ਮੰਨਣਾ ਹੈ। ਬਾਈਬਲ ਦੇ ਵਿੱਚ ਕੀ ਲਿਖਿਆ ਹੈ? ਇੱਕ